ਸਤਿ ਸ਼੍ਰੀ ਅਕਾਲ ਜੀ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੇ ਵਿੱਚ ਮਾਂ ਸਾਰਿਆਂ ਕਾ ਨਿੱਘਾ ਸਵਾਗਤ ਔਰ ਧੰਨਵਾਦ ਕਰ ਰਿਹਾ ਉਨ ਸਾਰੇ ਵੀਰ ਭੈਣ ਭਾਈਆਂ ਕਾ ਜਿਨ੍ਹਾਂ ਨੇ ਹਮਾਰੇ ਵੀਡੀਓ ਕੇ ਤਲੇ ਹਰ ਰੋਜ਼ ਕਮੈਂਟ ਕਰੇ, ਚਾਹੇ ਵਾ ਪੰਜਾਬ ਗੈਲ ਰਿਲੇਟਡ, ਚਾਹੇ ਹਰਿਆਣੇ ਗੈਲ ਰਿਲੇਟਡ, ਵਾ ਪੁਆਧ ਨੂੰ ਪਿਆਰ ਕਰਾਂ। ਥਾਰਾ ਮੈਂ ਤਹਿ ਦਿਲ ਤੇ ਧੰਨਵਾਦੀ। ਕਰਮ ਸਿੰਘ ਜੀ ਦਾ ਧੰਨਵਾਦ ਖਾਸ ਕਰਕੇ ਔਰ ਧੰਨਵਾਦ ਯੋ ਚਮਕੌਰ ਸਾਹਿਬ ਤੇ ਰਣਜੀਤ ਸਿੰਘ ਕਾ ਧੰਨਵਾਦ ਔਰ ਸਰਿੰਦਰ ਸਿੰਘ ਜੀ ਕਾ ਧੰਨਵਾਦ ਪਟਿਆਲੇ ਤੇ, ਔਰ ਇਸਕੇ ਗੈਲ ਗੈਲ ਹਰਿਆਣੇ ਤੇ ਵੀ ਦੋ ਤਿੰਨ ਮੇਰੇ ਵੀਰ ਭੈਣ ਭਾਈ ਮਾਰਾ ਪ੍ਰੋਗਰਾਮ ਸੁਣਾ, ਕਮੈਂਟ ਕਰਾਂ, ਇਨਕਾ ਧੰਨਵਾਦ ਕਰਾਂ। ਪ੍ਰੋਗਰਾਮ ਕੀ ਸ਼ੁਰੂਆਤ ਕਰਾਂ ਵੀਰ। ਸ਼ੁਰੂਆਤ ਕੇ ਵਿੱਚ ਮਾਂ ਯੋ ਪੰਜਾਬ ਔਰ ਹਰਿਆਣੇ ਕੀ ਜਿੱਥਾ ਬਾਤ ਚੱਲ ਰਹੀ ਵੀਰ, ਯੋ ਇਬ ਹਰਿਆਣੇ ਕੇ ਵਿੱਚ ਲੋਕ ਸਭਾ ਕੇ ਇਲੈਕਸ਼ਨ ਆ ਗਏ, ਭਗਵੰਤ ਮਾਨ ਨੇ ਕਾਸ ਲਈ ਤਿਆਰੀ। ਯੋ ਵੀਰ ਕੱਲ ਭਗਵੰਤ ਮਾਨ ਵੀ ਹਰਿਆਣੇ ਕੇ ਵਿੱਚ ਮੈਂ ਗਿਆ ਵਾ, ਉੱਥਾ ਬਾਰਡਰ ਪਾ ਉੱਥਾ ਗਿਆ, ਰੈਲੀ ਕਰਕੇ ਆਇਆ ਵੀਰ। ਭਗਵੰਤ ਮਾਨ ਕਹਿ ਰਿਹਾ ਕਾ ਪੰਜਾਬ ਹਰਿਆਣੇ ਕੇ ਵੀ ਦੁੱਖ ਤਕਲੀਫਾਂ ਕਾ ਇੱਕੋ ਤਰ੍ਹਾਂ ਦੀਆਂ, ਇੱਕੋ ਪੱਤਣ ਕਾ ਗਏ ਪਾਣੀ ਪੀਆਂ ਆਪਾਂ, ਇਹ ਵੀ ਇੱਕੋ ਪੱਤਣ ਦਾ ਪਾਣੀ ਪੀਆਂ। ਜਦੇ ਮੇਰੇ ਦਿਮਾਗ ਮਾ ਗਈ ਐਸ ਵਾਈ ਐਲ ਨਹਿਰ, ਇਹ ਵਿਰੋਧੀਆਂ ਨੇ ਵੀ ਕੰਨ ਚੱਕ ਲਿਆਉਣੇ। ਭਗਵੰਤ ਮਾਨ ਕਹਿ ਰਿਹਾ ਇੱਕੋ ਪੱਤਣ ਦਾ ਪਾਣੀ ਪੀ ਰਹੇ ਵੀ ਕਿਤੇ ਐਸ ਵਾਈ ਐਲ ਮਾ ਪਾਣੀ ਨਾ ਛੱਡਣਾ ਹੋਵੇ। ਭਗਵੰਤ ਮਾਨ ਕਹਿ ਰਿਹਾ ਕਹਾ ਵੀਰ, ਕਹਾ ਇੱਕ ਪਾਸੇ ਤੁਹਾਨੂੰ ਦਿੱਲੀ ਲੱਗ ਰਿਹਾ, ਕਹਾ ਉੱਧਰ ਵੀ ਝਾੜੂ ਵਾਲਿਆਂ ਦੀ ਸਰਕਾਰ, ਇੱਧਰ ਤੁਹਾਨੂੰ ਪੰਜਾਬ ਲੱਗ ਰਿਹਾ, ਇੱਧਰ ਵੀ ਝਾੜੂ ਵਾਲਿਆਂ ਦੀ ਸਰਕਾਰ, ਕਹਾ ਇਸ ਕਰਕੇ ਈਬ ਕਾ ਥੰਮ ਰਹਿ ਗਏ ਵਿਚਾਲੇ, ਥਾਰਾ ਰਹਿ ਗਿਆ ਹਰਿਆਣਾ ਵਿਚਾਲੇ। ਈਬ ਕਾ ਹਰਿਆਣੇ ਨੂੰ ਵੀ ਕਹਾ ਝਾੜੂ ਕੇ ਰੰਗ ਮਾ ਰੰਗ ਦਿਓ। ਕਹਾ ਜਾਗਾ ਕਹਾ ਥਮ ਪੁੱਛ ਲਿਓ ਪੰਜਾਬ ਕੇ ਚ ਮੈਂ ਵਿਕਾਸ ਕਿਤਨਾ ਹੋਇਆ, ਕਿਤਨੇ ਲੋਕਾਂ ਕੇ ਕੰਮ ਹੋਏਗਾ, ਥਮ ਇਸ ਚੀਜ਼ ਨੂੰ ਜੱਜਮੈਂਟ ਕਰ ਹੀ ਨਹੀਂ ਸਕਦੇ, ਕਹਾ ਇਤਨੇ ਕੰਮ ਕਰਤੇ ਮੰਨਨੇ, ਕਹਾ ਥਮ ਤਾਂ ਸੋਚ ਵੀ ਨਹੀਂ ਸਕਦੇ ਵੀਰ। ਇਹ ਵੀ ਉਹ ਰੌਲਾ ਬੜਾ ਖੜਾ ਹੋ ਗਿਆ ਵੀਰ ਇਸਕੇ ਵਿੱਚ ਮੈਂ ਦੇਖੋ ਵੀ ਹਰਿਆਣੇ ਮਾਂ ਜੋ ਝਾੜੂ ਵਾਲਿਆਂ ਕੀ ਸਰਕਾਰ ਆਵੇਗੀ ਕਿ ਨਹੀਂ ਆਵੇਗੀ। ਭਗਵੰਤ ਮਾਨ ਦੇ ਰਿਹਾ ਗਾਰੰਟੀਆਂ, ਕਹਾ ਗਾਰੰਟੀ ਦੇ ਦੇਂਗੇ, ਗਾਰੰਟੀ ਦੇ ਦੇਂਗੇ। ਪਹਿਲਾਂ ਥਮ ਕੇਜਰੀਵਾਲ ਨੂੰ ਤਾਂ ਜੇਲ੍ਹ ਮਾਂ ਤੇ ਕੱਢਣੀ ਗਾਰੰਟੀ ਲੈ ਲਿਓ। ਬਾਈ ਉਹ ਦਾਰੂ ਵਾਲੇ ਮਾਮਲੇ ਚੱਕ ਅੰਦਰ ਦਿਆ ਵਾ ਵੀਰ। ਭਗਵੰਤ ਮਾਨ ਕਹਿ ਰਿਹਾ ਕਹਾ ਮਾਨਾ ਗਾਰੰਟੀਆਂ ਦੇਤੀਆਂ, ਪੰਜਾਬ ਦੇ ਵਿੱਚ ਵਾ ਲਾਈਟ ਫ੍ਰੀ ਦੇਤੀ, ਜਨਾਨੀਆਂ ਨੂੰ ਗਿਆਰਾਂ ਸੌ ਦਵੇਂਗੇ, ਦਸ ਇੱਕ ਹਜ਼ਾਰ ਰੁਪਇਆ ਦਵੇਂਗੇ। ਇਸ ਤਰ੍ਹਾਂ ਕੀ ਗਾਰੰਟੀਆਂ ਸ਼ਰੰਟੀਆਂ ਦੇਗਾ ਕਹਾ ਵੀ ਸ਼ਾਇਦ ਇਹਨਾਂ ਨੂੰ ਲੱਗ ਰਿਹਾ ਵੀ ਹਰਿਆਣਾ ਫਤਿਹ ਕਰ ਲੈਂਗੇ, ਪਰ ਯੋ ਇਤਨਾ ਸੌਖਾ ਲੱਗ ਨਹੀਂ ਰਿਹਾ। ਔਰ ਉਧਰ ਹਰਿਆਣੇ ਕੇ ਵਿੱਚ ਮਾਂ ਕਹਾ ਵੀ ਲੋਕਾਂ ਦਾ ਮਤਲਬ ਇਤਨੀ ਵੱਡੀ ਕੇ ਗਿਣਤੀ ਕੇ ਵਿੱਚ ਆਪ ਮੁਹਾਰੇ ਆਣਾ, ਇਹੋ ਦੱਸਾ ਕਹੇ ਵੀ ਹਰਿਆਣੇ ਕੇ ਲੋਕ ਨਾ ਇਸ ਵਾਰ ਪੰਜਾਬ ਕੇ ਵਿੱਚ ਮੈਂ ਇਨਕਲਾਬ ਕੀ ਕਹਾਣੀਆਂ ਲਿਖेंगे, ਕਹਾ ਇਨਕਲਾਬ ਕਰਨੇ ਨੂੰ ਫਿਰ ਰਹੇ ਔਰ ਬੜੇ ਬੜੇ ਲੀਡਰ ਕਹਾ ਇਨਕਾ ਗੋਲਿਆ ਬਿਸਤਰ ਗੋਲ ਕਰ ਦੇਂਗੇ। ਘਰਾਂ ਕੇ ਵਿੱਚ ਮੈਂ ਧੀਆਂ ਪੁੱਤ ਈਵ ਕਹਾ ਆਮ ਘਰਾਂ ਕੇ ਧੀ ਪੁੱਤ ਕਾ ਕੁਰਸੀਆਂ ਪਰ ਬੈਠेंगे, ਜਿਸ ਤਰ੍ਹਾਂ ਪੰਜਾਬ ਕੇ ਵਿੱਚ ਮੈਂ ਬਿਠਾਏ ਵੀਰ। ਇਹ ਪੰਜਾਬ ਕੇ ਵਿੱਚ ਮੈਂ ਬੜੇ ਆਮ ਆਦਮੀ ਪਾਰਟੀ ਕੇ ਲੀਡਰ ਜਿਹੜੇ ਆਮ ਘਰਾਂ ਤੇ ਬੈਠੇ ਵੀਰ, ਮੈਂ ਕਦੇ ਸੁਣਦੇ ਨਹੀਂ ਦੇਖੇ ਵੀਰ ਉਹ ਬੰਦੇ। ਪਤਾ ਨਹੀਂ ਇਹਨਾਂ ਨੂੰ ਪ੍ਰੋਟੋਕਾਲ ਲਾਇਆ ਵਾ, ਕੋਈ ਕੋਈ ਬਿਆਨ ਦਿੰਦਾ ਦੇਖਿਆ ਥਾਨਾ ਨਵਾਂ ਇਹ ਜਿੱਤਿਆ ਕੋਈ, ਜੇ ਕੋਈ ਜੇ ਜੇ ਆਪਣੇ ਘਰ ਕਾ ਪੁਰਾਣੇ ਘਰ ਕਾ ਜਿੱਤਿਆ ਵਾ ਕੋਈ।
और यो कह लो ਵੀਰ, कुल मिला का भगवंत मान ने पूरा कस का बयान दिया। देखो, इसके ਵਿੱਚ ਮਾ ਹਰਿਆਣੇ ਕੇ ਵਿੱਚ ਜਿਹੜੀ ਸਰਕਾਰ यो ਝਾੜੂ ਵਾਲਿਆਂ ਕੀ ਆਵੇਗੀ, ਕਿਸਕੀ ਆਵੇਗੀ, ਪਰ ਇਸਕੇ ਗੈਲ ਗੈਲ ਵਿੱਚ ਸੰਗਰੂਰ ਕੇ ਵਿੱਚ ਮਾ ਭਗਵੰਤ ਮਾਨ ਕੇ ਆਪਣੇ ਇਲਾਕੇ ਕੇ ਵਿੱਚ ਮਾ यो ਵਿਜੀਲੈਂਸ ਵਾਲਿਆਂ ਨੇ, यो ਵਿਜੀਲੈਂਸ ਕੀ ਟੀਮ ਨੇ ਏਐਸਆਈ ਨੂੰ ਇੱਕ ਲੱਖ ਦਸ ਹਜ਼ਾਰ ਰੁਪਏ ਲੰਦੇ ਚੱਕ ਲਿਆ ਵੀਰ, ਫਿਰ ਹੱਥਾਂ ਥੁੱਕ ਲਾਗਾ। ਪਟਿਆਲਾ ਰੇਂਜ ਦਾ ਥਾਣੇਦਾਰ ਸਦਰ ਧੂਣੀ ਧੂਰੀ ਕੇ ਵਿੱਚ ਤੈਨਾਤ ਆ ਏਐਸਆਈ ਗੁਰਪ੍ਰੀਤ ਗੁਰਦੀਪ ਸਿੰਘ ਪੁੱਤਰ ਜਗਜੀਤ ਸਿੰਘ ਵਾਸੀ ਰਾਜੋ ਮਾਜਰਾ ਜ਼ਿਲ੍ਹਾ ਸੰਗਰੂਰ, ਇੱਕ ਲੱਖ ਦਸ ਹਜ਼ਾਰ ਰੁਪਏ ਰਿਸ਼ਵਤ ਲੈ ਰਿਹਾ ਦਾ, ਚੱਕਾ ਪੁਲਿਸ ਵਾਲਿਆਂ ਦੇ ਅੰਦਰ। ਪੁਲਿਸ ਵਾਲਿਆਂ ਨੇ ਪੁਲਿਸ ਵਾਲਿਆਂ ਨੇ ਚੱਕ ਅੰਦਰ ਦੇ ਦਿੱਤਾ ਵੀਰ। ਇਹ ਕੇਸ ਐਫ ਆਈ ਆਰ ਨੰਬਰ ਇੱਕੀ ਚੌਵੀ ਅਧੀਨ ਤਿੰਨ ਸੌ ਛੇ ਚੌਂਤੀ ਆਈ ਪੀ ਸੀ ਕੀ ਧਾਰਾ ਥਾਣਾ ਸਦਰ ਧੂਰੀ ਮਾਂ ਸ਼ਿਕਾਇਤਕਰਤਾ ਕੇ ਸਾਲੇ ਔਰ ਸਹੁਰੇ ਖਿਲਾਫ ਦਰਜ ਕੇਸ ਮਾ ਉਸਕੇ ਜੀਜੇ ਨੂੰ ਫਰਵਰੀ ਕੇ ਵਿੱਚ ਗ੍ਰਿਫਤਾਰ ਕਰਿਆ ਤਾ ਔਰ ਸਹੁਰੇ ਗੁਰਬਚਨ ਤੇ ਕਹਾ ਵੀ ਤੇਈ ਸੱਤ ਦੋ ਹਜ਼ਾਰ ਚੌਵੀ ਨੂੰ ਇਹ ਗ੍ਰਿਫਤਾਰ ਕਰਿਆ ਔਰ ਦੋ ਏਐਸਆਈ ਰਿਸ਼ਵਤ ਕੇ ਤਹਿ ਵਿੱਚ ਵਾਂ ਕਾ ਵੀ ਇੱਕ ਲੱਖ ਪੰਜਾਹ ਹਜ਼ਾਰ ਰੁਪਇਆ ਨਾ ਦੇਣ ਕਰਕੇ ਪਰਿਵਾਰ ਕੇ ਹੋਰ ਮੈਂਬਰਾਂ ਨੂੰ ਫਸਾਣੇ ਦੀ ਧਮਕੀਆਂ ਦੇ ਰਹੇ ਤੇ ਕਾ ਚੱਕ ਕੇ ਇਹਨਾਂ ਨੂੰ ਵੀ ਅੰਦਰ ਦਵਾਂਗੇ। ਇੱਕ ਲੱਖ ਦਸ ਹਜ਼ਾਰ ਰੁਪਇਆ ਰਿਸ਼ਵਤ ਇਹਨਾਂ ਨੇ ਫਿਕਸ ਕਰ ਲਈ ਗਾ, ਇੱਕ ਲੱਖ ਦਸ ਹਜ਼ਾਰ ਰੁਪਇਆ ਥਮ ਦਿਓ ਕਾ ਥਾਰੇ ਬੰਦਿਆਂ ਦਾ ਨਾਂ ਨਹੀਂ ਪੈਣ ਦਿੰਦੇ ਵੀਰ। ਔਰ ਉਧਰ ਜਿਹੜਾ ਸ਼ਿਕਾਇਤ ਕਰਤਾ ਈਸੀ ਨੇ ਜਾਗਾ ਵਿਜੀਲੈਂਸ ਵਾਲਿਆਂ ਨੇ ਦੱਸਿਆ ਵੀ ਥਾਮ ਉਰਾ ਬੈਠੇ ਮੂੰਗਫਲੀਆਂ ਖਾ ਰਹੇ, ਉਧਰ ਮਾਰੇ ਗਲੀ ਉਹ ਕੰਮ ਹੋ ਰਿਹਾ, ਪੁਲਿਸ ਵਾਲੇ ਦਾ ਚੱਕਰੇ ਕੋਈ ਨਹੀਂ ਵੀਰ। ਔਰ ਦੋਸ਼ੀ ਐਸਆਈ ਗੁਰਪ੍ਰੀਤ ਨੂੰ ਇੱਕ ਲੱਖ ਦਸ ਹਜ਼ਾਰ ਰਿਸ਼ਵਤ ਲੈਂਦੇ ਚੱਕ ਲਿਆ ਪੁਲਿਸ ਵਾਲਿਆਂ ਫਿਰ। ਔਰ ਇਹ ਗੁਰਪ੍ਰੀਤ ਕੇ ਖਿਲਾਫ ਮਾਮਲਾ ਦਰਜ ਔਰ ਅਗਲੀ ਕਾਰਵਾਈ ਕਿਆ ਹੋਵੇਗੀ ਇਹ ਤੁਹਾਨੂੰ ਪਤਾ। ਪਰ ਯੋ ਕਿਤੇ ਨਾ ਕਿਤੇ ਕਹਿ ਸਕਾਂ ਵੀ ਉਹ ਪੁਲਿਸ ਵਾਲੇ ਗੱਲ ਇਨਕੀ ਯਾਰੀ ਵੀ ਮਾੜੀ, ਦੁਸ਼ਮਣੀ ਮਾੜੀ, ਵਾਹ ਕੰਮ ਕਿਤੇ ਨਾ ਕਿਤੇ ਵੀਰ ਉਰਾ ਦਿਖਦਾ ਨਜ਼ਰ ਆ ਰਿਹਾ। ਔਰ ਇਸਕੇ ਗੈਲ ਗੈਲ ਵੀਰ ਤੁਹਾਨੂੰ ਮੈਂ ਦੱਸਾਂ ਵੀ ਇੱਕ ਅਖਬਾਰ ਵਾਲੇ ਉਨਕੀ ਤਾਂ ਖਬਰਾਂ ਸੁਣ ਕੇ ਮੈਨੂੰ ਇਤਨੀ ਹਾਸੀ ਆਵੀ, ਉਹ ਕਰੀ ਗਿਆ ਜਾ ਰਹੇ। ਔਰ ਉਹਨਾਂ ਨੇ ਇੱਕ ਖਬਰ ਹੋਰ ਪਾਈ, ਯੋ ਪਤਾ ਨਹੀਂ ਕਹਿ ਰਹੇ ਤੇ ਕਹਾ ਵੀ ਪਤਾ ਨਹੀਂ ਯੋ ਕੁੱਤਾ ਕਹਾ ਵੀ ਹਲਕ ਗਿਆ ਕਾ ਹਲਕੇ ਵੀ ਕੁੱਤੇ ਨੇ ਬੰਦੇ ਵੱਢ ਲੈ ਲੈ ਦੱਸ, ਯੋ ਖਬਰ ਪਾਈ ਉਹਨਾਂ ਨੇ, ਯੋ ਖਬਰ ਪਾਈ। ਔਰ ਉਧਰ ਵੀਰ ਅਗਲੀ ਖਬਰ ਥਾਰੇ ਗੱਲ ਸਾਂਝੀ ਕਰਦੇ ਆਂ। ਪੰਜਾਬ ਕੇ ਵਿੱਚ ਮਾ ਆ ਗਿਆ ਮੀਂਹ। ਮੀਂਹ ਪੈਣ ਕਰਕੇ ਕਈ ਜ਼ਿਲ੍ਹਿਆਂ ਮਾ ਬਾਰਿਸ਼ ਬਹੁਤ ਤੇਜ਼ ਹੋਈ, ਇਲਾਕਿਆਂ ਮਾ ਟ੍ਰੈਫਿਕ ਜਾਮ ਹੋ ਗਈ। ਟਰਾਈ ਸਿਟੀ ਮਾ ਦੇਰ ਰਾਤ ਤੜਕੇ ਤੱਕ ਮੀਂਹ ਪਿਆ, ਸੜਕਾਂ ਓਵਰਫਲੋ ਹੋ ਗਈਆਂ। ਜੀਰਕਪੁਰ, ਡੇਰਾਬੱਸੀ, ਮੋਹਾਲੀ, ਰਾਜਪੁਰਾ ਸਮੇਤ ਕਈ ਇਲਾਕਿਆਂ ਮਾ ਸਵੇਰੇ ਲੰਬੇ ਟ੍ਰੈਫਿਕ ਜਾਮ ਹੋ ਗਿਆ ਵੀਰ। ਮੀਂਹ ਇਤਨਾ ਪਿਆ, ਗੋਡੇ ਗੋਡੇ ਪਾਣੀ ਲੋਕਾਂ ਨਾਲ ਬੜਾ ਗਿਆ, ਘਰਾਂ ਵੜ ਗਿਆ ਵੀਰ। ਮਾ ਇਲਾਕੇ ਬਹੁਤ ਮੀਂਹ ਪਿਆ ਵੀਰ, ਇਸ ਕਰਕੇ ਉਹ ਕੰਮ ਸਾਰਾ ਭੂੰਪੜਾਸ ਹੋ ਗਿਆ ਵੀਰ। ਹਿਮਾਚਲ ਪ੍ਰਦੇਸ਼ ਕੇ ਵਿੱਚ ਮਾ ਗੁਆਂਢੀ ਜ਼ਿਲ੍ਹਿਆਂ ਮਾ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਐਸਆਈ ਨਗਰ, ਨਾ ਐਸ ਏ ਐਸ ਨਗਰ ਹਮਾਰਾ ਇਲਾਕਾ ਮੋਹਾਲੀ ਕਾ, यो ਫਤਿਹਗੜ੍ਹ ਸਾਹਿਬ ਔਰ ਇਸਕੇ ਇਸਕੇ ਵਿੱਚੋਂ ਮੀਂਹ ਪੈਣੇ ਕੀ ਹਲੇ ਸੰਭਾਵਨਾ ਦੱਸ ਰਹੇ ਕਿ ਹੋਰ ਮੀਂਹ ਪਵੇਗਾ ਹਲੇ। ਪਠਾਨਕੋਟ, ਹੁਸ਼ਿਆਰਪੁਰ, ਨਵਾਂ ਸ਼ਹਿਰ, ਰੂਪਨਗਰ ਇਹੋ ਇਲਾਕੇ ਮਾ ਮੀਂਹ ਕੇ ਯੈਲੋ ਅਲਰਟ ਜਾਰੀ ਕਰ, ਯੈਲੋ ਅਲਰਟ। ਮੀਂਹ ਪਵੇਗਾ, ਛਤਰੀਆਂ ਛੁਤਰੀਆਂ ਲੇਗਾ ਜਾਓ, ਤਰਪਾਲ ਤਰਪੂਲ ਸਿਰ ਪਾ ਲੇਕਾ ਜਾਓ। ਮਾਰ तो ਲਿਫਾਫਿਆਂ ਕਾ ਬਣਾ ਲਿਆ ਵੀਰ, ਝੋਲਾ ਜਿਹਾ ਸਿਰ ਪਰ ਰੱਖ ਲਿਆ ਵੀਰ, ਮੀਂਹ ਨਹੀਂ ਭਿੱਜ ਭਿੱਜਦੇ ਨਹੀਂ। ਯੋ ਕਹਾ ਵੀਰ ਮੀਂਹ ਰੁਕ ਰੁਕ ਕਾ ਹੋ ਰਿਹਾ ਕਾ, ਇਸ ਕਰਕੇ ਯੋ ਛੱਬੀ ਜੁਲਾਈ ਸਵੇਰੇ ਤੇਜ਼ ਬਾਰਿਸ਼ ਹੋਈ, ਇਤਨਾ ਪਾਣੀ ਭਰ ਗਿਆ ਵੀਰ, ਯੋ ਸੜਕਾਂ ਬੰਦ ਹੋ ਗਈਆਂ ਵੀਰ। ਸੜਕਾਂ ਬੰਦ ਹੋਈਆਂ, ਲੋਕਾਂ ਨੂੰ ਸਮਝਣ ਵੀ ਜਾਣਾ ਕਿੱਧਰ ਨੂੰ। ਪਹਿਲਾਂ ਕਰਦੇ ਮੀਂਹ ਨਹੀਂ ਆਂਦਾ, ਮੀਂਹ ਨਹੀਂ ਆਂਦਾ, ਮੀਂਹ ਨਹੀਂ ਆਂਦਾ, ਵੀ ਮੀਂਹ ਇਤਨਾ ਆ ਗਿਆ ਵੀ ਲੋਕਾਂ ਨੂੰ ਡੋਬਾ ਦੇਤਾ, ਕਦੇ ਸੋਕਾ, ਕਦੇ ਡੋਬਾ, ਕਦੇ ਸੋਕਾ, ਕਦੇ ਡੋਬਾ। ਕਰਨਾਟਕ, ਉੜੀਸਾ, ਮੱਧ ਪ੍ਰਦੇਸ਼, ਗੋਆ ਮਾ ਵੀ ਕਹੇ ਮੀਂਹ ਬਹੁਤ ਪੈ ਰਿਹਾ ਵੀਰ। ਉੱਥਾ ਉੱਥਾ ਔਰੰਜ ਸੰਗਤਰੇ ਵਾਲਾ ਰੰਗ ਜਾਰੀ ਕਰਤਾ ਉੱਥਾ। और उधर पश्चिमी भारत में हिमाचल प्रदेश, उत्तराखंड, राजस्थान के बीच में अट्ठाईस जुलाई तक भारी ਮੀਂਹ ਪੈਣੇ की ਸੰਭਾਵਨਾ ਦੱਸੀਗਾ। ਉਰਾ ਵੀ ਤਿਆਰ ਹੋ ਜਾਓ, ਬਾਲਟੀਆਂ ਬੁਲਟੀਆਂ ਕਰ ਲਓ ਤਿਆਰ, ਮੀਂਹ ਪੈ ਜਾਏਗਾ ਫਿਰ ਬਾਅਦ ਵਿੱਚ ਤੁਹਾਨੂੰ ਚੱਕਣਾ ਪਵੇਗਾ ਜੋ। और उधर ਕਿਸਾਨਾਂ ਕੇ ਮੂਹਰਾ ਝੁੱਗੀ ਸਰਕਾਰ ਕਾ ਸ਼ੰਭੂ ਬੈਰਲ ਕੇ ਬੈਰੀਅਲ ਕੇ ਉੱਪਰ ਕਾ ਲਾਈਟ ਦੇਣ ਖਾਤਰ ਟਰਾਂਸਫਾਰਮ ਰੱਖੇਗਾ, ਚਿੰਤਾ ਨਾ ਕਰੋ। ਸ਼ੰਭੂ ਮੋਰਚੇ ਕੇ ਉੱਪਰ ਬੜੀ ਸਮੱਸਿਆ ਆ ਰਹੀ ਹੈ, ਲਾਈਟ ਬਹੁਤ। ਗਗਨ ਚੌਂਕ ਕੇ ਵਿੱਚ ਮਾ ਲਾਏ ਗਏ ਧਰਨੇ ਕੇ ਫਿਰ ਮੀਟਿੰਗ ਬਦਲ ਕੇ ਪਟਿਆਲਾ ਏਡੀਸੀ ਡਿਵੈਲਪਮੈਂਟ ਰਜਿੰਦਰ ਸਿੰਘ ਏਐਸਆਈ ਆਈਏਐਸ ਕਿਸਾਨ ਵਫਦ ਨੂੰ ਭਰੋਸਾ ਦਿਆ ਕਾ ਵੀ ਫਿਕਰ ਨਾ ਕਰੋ, ਉੱਥੇ ਟਰਾਂਸਫਾਰਮ ਲਾ ਦੇ ਸ਼ੰਭੂ ਬੈਰੀਅਲ ਕੇ ਉੱਪਰ। ਆ ਲਾਈਟ ਨਹੀਂ ਆ ਰਹੀ, ਲਾਈਟ ਨਹੀਂ ਆ ਰਹੀ, ਨਿਆਣੇ ਉੱਥੇ ਤੰਗ ਹੋ ਰਹੇ ਵੀਰ, ਮੱਛਰ ਖਾ ਰਹੇ ਵੱਢ ਵੱਢ ਕਾ, ਰਾਤ ਨੂੰ ਗਰਮੀ ਇਤਨੀ ਪੈ ਰਹੀ ਵੀਰ। ਔਰ ਕਿਸਾਨਾਂ ਨੇ ਮੰਗ ਕਰੀ ਕਾ ਵੀ ਯੋ ਇਸਕੇ ਵਿੱਚ ਮਾਨਾ ਯੋ ਫੌਰੀ ਤੌਰ ਪਰ ਡਾਕਟਰ ਵੀ ਭੇਜੋਗਾ ਉੱਥਾ, ਬੰਦੇ ਬਿਮਾਰ, ਮੱਛਰ ਲੜ ਰਹੇ ਵੀਰ, ਬੁਰਾ ਹਾਲ ਬੰਕੇ ਦਿਹਾੜੇ, ਯੋ ਕਹਿ ਲੋ ਵੀਰ ਮਲੇਰੀਆ ਹੋਣੇ ਦਾ ਖਤਰਾ ਵੱਧ ਗਿਆ ਉੱਥਾ। ਇਸ ਕਰਕੇ ਦਿੱਲੀ ਨਹੀਂ ਜਾਣਾ। ਇਹ ਰੋਡ ਬੰਦ ਕਰਿਆ ਵਾ, ਕੋਰਟ ਤੋਂ ਪਹਿਲਾਂ ਕਰਦਾ ਕਾ ਚੱਕ ਦਿਓ ਰੋਡ, ਖਾਲੀ ਕਰਿਓ। ਈਵ ਕੋਰਟ ਕਰਿਆ ਵੀ ਕੋਈ ਨਹੀਂ, ਚੈੱਕ ਕਰ ਕਾ ਕਮੇਟੀ ਬਣਾਗਾ ਫੇਰ ਖਲਾਵੇਂਗੇ। ਔਰ ਵੀ ਇਸੀ ਕਰਕੇ ਕਿ ਲੰਬੇ ਟਾਈਮ ਤੇ ਉਹ ਬੰਦ ਕਰਿਆ ਵਾ ਬਾਰਡਰ। ਸ਼ੰਭੂ ਖਨੌਰੀ ਮਾ ਧਰਨਾ ਲੱਗ ਰਿਹਾ ਕਿਸਾਨਾਂ ਨੇ, ਉਹ ਕਿਸਾਨਾਂ ਦੀ ਪੂਰਤੀ ਖਾਤਰ ਇਹ ਲੋਲੀਪੌਪ ਸੰਘਰਸ਼ ਜਾਰੀ ਰੱਖਿਆ ਵਾ, ਕਿ ਸਰਕਾਰੀ ਲੋਲੀਪੌਪ ਨਾ ਲੈ ਜੇ, ਮਤਲਬ ਲੋਲੀਪੌਪ ਇਸ ਕਰਕੇ ਵੀ ਪਹਿਲਾਂ ਦੇ ਕਿਸਾਨ ਵਿਚਾਰੇ ਇਤਨੀ ਜੱਦੋ-ਜਹਿਦ ਕਰਕੇ ਦਿੱਲੀ ਪਹੁੰਚ ਗਏ ਤੇ ਉੱਥਾ ਜਾ ਕੇ ਦਿੱਲੀ ਨਹੀਂ ਇਹਨਾਂ ਨੂੰ ਰਾਹ ਦਿਆ ਇਹਨਾਂ ਨੇ ਕੋਈ। ਦਿੱਲੀ ਵੀ ਦੇਖ ਲਿਓ, ਉੱਥਾ ਗੋਲੀਆਂ ਗੋਲੀਆਂ ਹੀ ਦੇਗਾ ਵਿਚਾਰੇ ਤੋਰ ਤੇ। ਈਵ ਕਿਸਾਨ ਕਰੇ ਪੱਕੇ ਹੱਕੇ ਕਰ ਹੀ ਤੁਰੇਂਗੇ ਅੱਗਾ, ਕਿ ਇਸ ਤਰ੍ਹਾਂ ਜਾਂਦੇ ਨਹੀਂ। ਔਰ ਯੋ ਕਹਿ ਲਓ ਵੀ ਉਹ ਕਹਾ ਟਰਾਂਸਫਾਰਮ ਲਵਾ ਦੇਗਾ, ਚਿੰਤਾ ਨਾ ਕਰੋ ਥਾਮ। ਔਰ ਉਧਰ ਬਸਪਾ ਕੇ ਵਿੱਚ ਵਹਾਂ ਹਾਥੀ ਵਾਲਿਆਂ ਦਾ ਪ੍ਰਧਾਨ ਲਾਤਾ ਵੀਰ। ਬਹੁਜਨ ਸਮਾਜਵਾਦੀ ਪਾਰਟੀ ਚੰਡੀਗੜ੍ਹ ਹਰਿਆਣਾ ਕੇ ਮੁੱਖ ਕੋਆਰਡੀਨੇਟਰ ਜਿਹੜਾ ਕੋਆਰਡੀਨੇਟਰ ਰਣਧੀਰ ਸਿੰਘ ਬੈਨੀਵਾਲ, ਇਸ ਨੇ ਪ੍ਰੈਸ ਨੋਟ ਕੱਢਿਆ ਇੱਕ, ਕਹਿ ਰਿਹਾ ਵੀ ਬਹੁਜਨ ਸਮਾਜ ਪਾਰਟੀ ਦਾ ਜਿਹੜਾ ਪੰਜਾਬ ਦਾ ਪ੍ਰਧਾਨ, ਕੌਮੀ ਪ੍ਰਧਾਨ, ਉੱਤਰ ਪ੍ਰਦੇਸ਼ ਕੀ ਸਾਬਕਾ ਮੁੱਖ ਮੰਤਰੀ ਦਾ ਭੈਣ ਕੁਮਾਰੀ ਮਾਇਆਵਤੀ ਦਾ ਆਦੇਸ਼ਾਂ ਅਨੁਸਾਰ ਕਾਰਜਕਾਰੀ ਕਮੇਟੀ ਦਾ ਗਠਨ ਕਰਿਆ ਗਾ। ਮੰਨਣਾ ਜਸਵੀਰ ਸਿੰਘ ਗੜੀ ਨੂੰ ਕਾ ਸੂਬੇ ਦੇ ਵਿੱਚ ਪ੍ਰਧਾਨ ਰਹੇਗਾ ਗਾ। ਇਹ ਪਹਿਲਾਂ ਹੀ ਪ੍ਰਧਾਨ ਹੈ ਤਾਂ ਵੀਰ ਨਛੱਤਰਪਾਲ ਨੂੰ ਪੰਜਾਬ ਮਾ ਯੋ ਸੂਬਾ ਇੰਚਾਰਜ ਲਾਤਿਆ। ਇਹ ਹਾਥੀ ਵਾਲੇ ਵੀਰ ਉਹਨਾਂ ਨੇ ਯੋ ਦੇ ਲਿਓ ਤੱਕੜੇ ਗੱਠਜੋੜ ਕਰਿਆ ਦਾ ਇਹ ਬਾਪੂ ਪ੍ਰਕਾਸ਼ ਵਾਲੇ ਸ਼ੋਕ ਗੈਲ। ਇਹ ਦੇਖ ਰਹੇ ਵੀ ਹਾਥੀ ਨੂੰ ਸੱਤ ਸੌ ਵੋਟਾਂ ਪਈਆਂ। ਇਹ ਜਿਹੜੀ ਬੀਬੀ ਅਕਾਲੀ ਦਲ ਤੇ ਖੜੀ ਕਰੀ ਜੀ, ਉਹ ਬਾਗੀ ਹੋਕਾ ਵੀ ਬਾਰਾਂ ਸੌ ਵੋਟਾਂ ਲੈ ਗਈ ਵੀਰ। ਹਾਥੀ ਵਾਲੇ ਵਿਚਾਰੇ ਫੇਰ ਰਹਿ ਕੇ ਦੇਖਦੇ। ਔਰ यो कह लो भी यो काम हो गया इस कार का। वो कहे भी बहुत तगड़े कर का बंदे लाने मुरे, इसका बड़ा फायदा भी होएगा। ये फायदा क्या होगा क्या नहीं होगा ये देखने वाला होगा। पर यो गल भी गड़ी ਨੂੰ ਪ੍ਰਧਾਨ ਲਾ ਦੇਗਾ ਤਾਂ ਵੀ ਪ੍ਰਧਾਨ ਰਹੇਗਾ। ਇਸ ਕਰ ਕਾ ਵੀਰ ਤੁਹਾਨੂੰ ਚਿੰਤਾ ਕਰਨੇ ਕੀ ਲੋੜ ਨਹੀਂ। ਔਰ ਉਧਰ ਦੇਖ ਲਓ ਜਲੰਧਰ ਦੇ ਵਿੱਚੋਂ ਮੱਛਰ ਬਹੁਤ ਹੋ ਗਏ ਵੀਰ, ਪਾਣੀ ਨਾ ਹੋਣ ਕਰਕੇ। ਇਹੋ ਕਹਾ ਵੀ ਪਾਣੀ ਗਿੱਲ ਬਿਮਾਰੀਆਂ ਰੋਕਣ ਖਾਤਰ ਇਹ ਡੀਸੀ ਨੇ ਹਦਾਇਤਾਂ ਦਈਆਂ, ਦੇਣੀ ਪਵੇਗੀ। ਡੀਸੀ ਕਿਆ ਕਰੇ ਵੀਰ, ਭਗਵੰਤ ਮਾਨ ਬਹਿ ਗਿਆ ਉੱਥਾ ਕਾ। ਇਹ ਭਗਵੰਤ ਮਾਨ ਤੁਹਾਨੂੰ ਪਤਾ ਉਸਕੇ तो मच्छर लड़ेंगे, मच्छर थोड़ी पता भी वो मुख्यमंत्री गई वो डिप्टी सीएम। मच्छर तो लड़ेंगे, न्याणा के लड़ेंगे, सारे के लड़ेंगे। इस कार का भगवंत मान ने था सख्ताई करती भी। इस कारण डीसी कह रहा मच्छर बुच्छर ਫੜ ਕਾ ਗਏ ਮਾਰੋ ਇਹਨਾਂ ਨੂੰ ਫੜ ਕਾ ਮੱਛਰਾਂ ਨੂੰ, ਮੱਛਰ ਲੜਨੇ ਨਹੀਂ ਚਾਹੀਦੇ ਕਿਸੇ ਕੇ ਵੀ। ਇਹੋ ਚੀਜ਼ ਡਿਪਟੀ ਕਮਿਸ਼ਨਰ ਜਿਹੜਾ ਉੱਥਾ ਹਿਮਾਂਸ਼ੂ ਅਗਰਵਾਲ ਇਸ ਨੂੰ ਲਾਇਆ ਉੱਥਾ ਕਾ ਵੀ ਯੋ ਕਰੋ ਮੱਛਰਾਂ ਦਾ ਹੀਲਾ। ये डेंगू मुक्त, डेंगू हो जाएगा, लोग बीमार हो जाएंगे। फिर कल को कहेंगे भगवंत मान तक कोठी ले उरा मच्छर हो गया बहुत। यो चीज देखने वाली हो रही। चलो खैर लाडा डिस्कशन ਦੇ ਪ੍ਰੋਗਰਾਮ ਵਿੱਚ ਮੈਂ ਯੋ ਅੱਜ ਦੀਆਂ ਬੜੀਆਂ ਖਬਰਾਂ, ਕੱਲ੍ਹ ਉਸੇ ਟਾਈਮ ਥਾਰੇ ਗੱਲ ਹੋਰ ਖਬਰਾਂ ਕਰਾਂਗਾ ਸਾਂਝੀਆਂ। ਸਾਰਿਆਂ ਨੂੰ ਲਾਡੇ ਪੁਆਧੀ ਕੀ ਪਿਆਰ ਭਰੀ ਸਤਿ ਸ੍ਰੀ ਅਕਾਲ।